ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੱਤਰ ਲਿਖਣਾ ਜੀ ਆਪਣੇ ਮਿੱਤਰ ਜਾਂ ਸਹੇਲੀ ਨੂੰ ਕਿਸੇ ਪ੍ਰੀਖਿਆ ਵਿੱਚ ਮੋਹਰੀ ਦਰਜਾ ਪ੍ਰਾਪਤ ਕਰਨ ਤੇ ਵਧਾਈ ਪੱਤਰ, ਵਧਾਈ ਦੇਣੀ ਹੈ। ਸ਼ੁਰੂ ਕਰਾਂਗੇ ਆਪਾਂ, ਸੱਜੇ ਹੱਥ ਲਿਖਾਂਗੇ ਪਹਿਲਾਂ ਪ੍ਰੀਖਿਆ ਭਵਨ, ਫਿਰ ਕੌਮਾ ਪਾਵਾਂਗੇ, ਉਸ ਤੋਂ ਬਾਅਦ ਸ਼ਹਿਰ ਪਾ ਕੇ ਡੰਡੀ, ਉਸ ਤੋਂ ਬਾਅਦ ਮਿਤੀ ਜਿਹੜੀ ਹੈਗੀ ਆ ਉਹ ਲਿਖੋਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਪਿਆਰੇ ਮਿੱਤਰ ਜਾਂ ਪਿਆਰੇ ਦੋਸਤ ਦਾ ਨਾਮ, ਕੌਮਾ ਪਾਵਾਂਗੇ, ਉਸ ਤੋਂ ਬਾਅਦ ਸਤਿ ਸ੍ਰੀ ਅਕਾਲ ਵਿਚਕਾਰ ਜੇ ਲਿਖਾਂਗੇ। ਸ਼ੁਰੂ ਕਰਾਂਗੇ ਪੈਰੇ ਨਾਲ। ਕੁਝ ਦਿਨ ਪਹਿਲਾਂ ਤੂੰ ਆਪਣੀ ਚਿੱਠੀ ਵਿੱਚ ਆਪਣੀ ਨੀਟ ਪ੍ਰੀਖਿਆ ਵਿੱਚ ਬੈਠਣ ਦਾ ਜ਼ਿਕਰ ਕੀਤਾ ਸੀ ਤੇ ਨਾਲੇ ਆਪਣਾ ਰੋਲ ਨੰਬਰ ਦੱਸਦਿਆਂ ਸਫਲਤਾ ਦੀ ਉਮੀਦ ਪ੍ਰਗਟਾਈ ਸੀ। ਪਿਆਰੇ ਮਿੱਤਰ, ਅੱਜ ਜਦੋਂ ਮੈਂ ਇੰਟਰਨੈਟ ਤੇ ਤੇਰਾ ਰੋਲ ਨੰਬਰ ਮੈਰਿਟ ਵਿੱਚ ਆਏ ਪਹਿਲੇ 10 ਵਿਦਿਆਰਥੀਆਂ ਵਿੱਚੋਂ ਪੰਜਵੇਂ ਨੰਬਰ ਤੇ ਵੇਖਿਆ ਤਾਂ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਮੇਰੀ ਹਾਰਦਿਕ ਵਧਾਈ ਕਬੂਲੋ ਅਤੇ ਆਪਣੇ ਮਾਤਾ-ਪਿਤਾ ਨੂੰ ਵੀ ਮੇਰੇ ਵੱਲੋਂ ਵਧਾਈ ਦੇਣਾ। ਤੇਰੀ ਪ੍ਰਤਿਭਾ ਉੱਤੇ ਤਾਂ ਸਾਨੂੰ ਸਾਰਿਆਂ ਨੂੰ ਕਦੀ ਵੀ ਸ਼ੱਕ ਨਹੀਂ ਰਿਹਾ। ਤੂੰ 10ਵੀਂ ਅਤੇ 12ਵੀਂ ਵਿੱਚੋਂ ਵੀ ਪਹਿਲੇ ਜਾਂ ਦੂਜੇ ਨੰਬਰ ਤੇ ਆਉਂਦਾ ਰਿਹਾ ਹੈ। ਖੇਡਾਂ ਅਤੇ ਪਾਠਕ੍ਰਮ ਤੋਂ ਇਲਾਵਾ ਹੋਰ ਕਈ ਕਾਰਜਾਂ ਵਿੱਚ ਵੀ ਤੇਰੀ ਕਾਰਗੁਜ਼ਾਰੀ ਹਮੇਸ਼ਾ ਚੰਗੀ ਹੀ ਰਹੀ ਹੈ। ਤੇਰੀ ਮਿਹਨਤ ਅਤੇ ਲਗਨ ਕਾਰਨ ਸਾਡਾ ਅਤੇ ਅਧਿਆਪਕਾਂ ਦਾ ਸਦਾ ਇਹੋ ਖਿਆਲ ਰਿਹਾ ਹੈ ਕਿ ਤੂੰ ਮੁਕਾਬਲੇ ਦੀ ਪ੍ਰੀਖਿਆ ਵਿੱਚ ਜ਼ਰੂਰ ਸਫਲ ਹੋਵੇਂਗਾ। ਹੁਣ ਤੂੰ ਉੱਪਰਲੀ ਮੈਰਿਟ ਵਿੱਚ ਹੈ, ਇਸ ਲਈ ਤੈਨੂੰ MBBS ਦੀ ਪੜ੍ਹਾਈ ਵਿੱਚ ਸਰਕਾਰੀ ਕਾਲਜ ਵਿੱਚ ਦਾਖਲਾ ਮਿਲੇਗਾ। ਇਸ ਨਾਲ ਡਾਕਟਰੀ ਦੀ ਪੜ੍ਹਾਈ ਸੰਬੰਧੀ ਤੇਰੀ ਪੜ੍ਹਾਈ ਦਾ ਖਰਚਾ ਵੀ ਘੱਟ ਹੋਵੇਗਾ। ਉਮੀਦ ਕਰਦੇ ਹਾਂ ਕਿ ਤੂੰ ਡਾਕਟਰੀ ਦੀ ਪੜ੍ਹਾਈ ਇਸੇ ਪ੍ਰਕਾਰ ਮਿਹਨਤ ਨਾਲ ਪੂਰੀ ਕਰਕੇ ਗਰੀਬ ਮਰੀਜ਼ਾਂ ਦੀ ਪੂਰੀ ਸੇਵਾ ਤਨਦੇਹੀ ਨਾਲ ਕਰੇਂਗਾ। ਤੇਰੇ ਜਿਹੇ ਲਾਇਕ ਇਨਸਾਨਾਂ ਦੀ ਇਸ ਖੇਤਰ ਵਿੱਚ ਬਹੁਤ ਜ਼ਰੂਰਤ ਹੈ। ਤੇਰੀ ਇਸ ਸਫਲਤਾ ਨੇ ਜਿੱਥੇ ਮਾਂ-ਪਿਓ ਦਾ ਨਾਂ ਰੋਸ਼ਨ ਕੀਤਾ ਹੈ, ਉੱਥੇ ਅਸੀਂ ਸਾਰੇ ਮਿੱਤਰ ਵੀ ਮਾਣ ਮਹਿਸੂਸ ਕਰਦੇ ਹਾਂ। ਹਾਂਜੀ, ਅੱਗੇ ਲਿਖਾਂਗੇ ਫਿਰ ਆਪਾਂ ਵਿਚਕਾਰ ਜੇ ਪਿਆਰ ਅਤੇ ਸ਼ੁਭ ਇੱਛਾਵਾਂ ਸਹਿਤ। ਸਹਿਤ ਪਾਉਣਾ ਜੀ ਇੱਥੇ, ਸਾਹਿਤ ਕੰਮ ਕਈ ਵਾਰ ਨਾ ਕੰਨਾ ਪਾ ਦਿੰਦੇ ਨੇ ਬੱਚੇ। ਉਹ ਸਾਹਿਤ ਹੁੰਦਾ ਜਿਹੜਾ ਆਪਾਂ ਨਾਵਲ, ਕਹਾਣੀਆਂ, ਚੀਜ਼ਾਂ ਪੜ੍ਹਦੇ ਹਾਂ, ਉਹ ਗਲਤ ਹੋ ਜਾਂਦਾ, ਸਹਿਤ ਹੁੰਦਾ ਇੱਥੇ। ਤੇ ਸੱਜੇ ਹੱਥ ਫਿਰ ਆਪਾਂ ਲਿਖਾਂਗੇ ਤੁਹਾਡਾ ਆਪਣਾ, ਤੇ ਇੱਥੇ ਤੁਸੀਂ ਆਪਣਾ ਨਾਮ ਲਿਖਣਾ, ਠੀਕ ਹੈ ਜੀ। ਖੱਬੇ ਹੱਥ ਆਪਾਂ ਪਾਉਂਦੇ ਹੁੰਦੇ ਆ ਟਿਕਟ ਪਾ ਕੇ, ਤੇ ਟਿਕਟ ਲੱਗਦੀ ਹੁੰਦੀ ਹੈ ਵੈਸੇ ਇਹ ਪੱਤਰ ਦੇ ਉੱਤੇ। ਉਹ ਤੋਂ ਬਾਅਦ ਆਪਾਂ ਲਿਖਦੇ ਹੁੰਦੇ ਆ ਨਾਮ ਆਪਣਾ, ਉਹ ਜਿਹਨੂੰ ਭੇਜਣੀ ਹੈ, ਪੱਤਰ ਪਾਉਣਾ। ਉਹ ਤੋਂ ਬਾਅਦ ਕੌਮਾ, ਫਿਰ ਉਹਦੇ ਪਿੰਡ ਦਾ ਨਾਮ, ਉਹ ਤੋਂ ਬਾਅਦ ਉਹਦੇ ਡਾਕਖਾਨੇ ਦਾ ਨਾਮ। ਜੇ ਇਕੱਠਾ ਤਾਂ ਪਿੰਡ ਤੇ ਡਾਕਖਾਨਾ ਇਕੱਠਾ ਆ ਜਾਂਦਾ ਹੁੰਦਾ, ਪਿੱਛੇ ਕੌਮਾ, ਤੇ ਉਸ ਤੋਂ ਬਾਅਦ ਜ਼ਿਲ੍ਹਾ ਪਾ ਕੇ ਡੰਡੀ ਪੈਂਦੀ ਹੁੰਦੀ ਹੈ। ਉਸ ਤੋਂ ਬਾਅਦ ਫਿਰ ਪਿੰਨ ਕੋਡ ਪੈਂਦਾ ਹੁੰਦਾ ਇਹਦੇ ਵਿੱਚ। ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਤੇ ਇਹ ਜਿਹੜੇ ਪੱਤਰ ਤੁਹਾਨੂੰ ਕਰਾਏ ਜਾਂਦੇ ਨੇ, ਇਹ ਸਿਰਫ ਤੁਹਾਡੇ ਅੱਗੇ ਉਹਦੇ ਵਾਸਤੇ ਵੀ ਤੁਸੀਂ ਕੀ ਕੀ ਲਿਖ ਸਕਦੇ ਹੋ, ਹਿੰਟ ਨੇ ਇਹ, ਠੀਕ ਹੈ ਜੀ। ਤੇ ਇਹ ਹਿੰਟ ਹੀ ਸਮਝਣੇ ਨੇ ਆਪਾਂ, ਲਿਖਣੀ ਤੁਸੀਂ ਆਪਣੀ ਸ਼ਬਦਾਵਲੀ ਹੁੰਦੀ ਹੈ, ਇਹਨੂੰ ਰੱਟਾ ਨਹੀਂ ਲਾਉਣਾ ਹੈਗਾ। ਕਿਸੇ ਵੀ ਚੀਜ਼ ਨੂੰ ਜਦੋਂ ਆਪਾਂ ਰੱਟਾ ਲਾਉਂਦੇ ਆ, ਫਿਰ ਉਹਦਾ ਨਾ ਉਹ ਮਜ਼ਾ ਨਹੀਂ ਆਉਂਦਾ ਹੈਗਾ। ਆਪਣੇ ਹੀ ਸ਼ਬਦਾਂ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਜਾਣ, ਜੋ ਤੁਹਾਡੀਆਂ ਭਾਵਨਾਵਾਂ ਨੇ, ਉਹ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਵਿਅਕਤ ਕਰ ਸਕਦੇ ਹੋ, ਕਿਸੇ ਦੂਜੇ ਦੇ ਸ਼ਬਦਾਂ ਵਿੱਚ ਨਹੀਂ ਤੁਸੀਂ ਉਨੀ ਗੱਲ ਉਵੇਂ ਕਰ ਸਕਦੇ। ਇਸ ਕਰਕੇ ਰੱਟਾ ਨਹੀਂ ਲਾਉਣਾ ਹੈਗਾ। ਤੇ ਇਹਨੂੰ ਆਪਾਂ ਐਵੇਂ ਹੀ ਆਪਣੇ ਸ਼ਬਦਾਵਲੀ ਦੇ ਵਿੱਚ ਵਧੀਆ ਵਧੀਆ ਬਣਾ ਕੇ ਪੱਤਰ ਤੁਸੀਂ ਲਿਖਣੇ ਸਿੱਖਣੇ ਨੇ, ਇਹ ਸਿੱਖਣ ਲਈ ਹੈ।
ਉਮੀਦ ਹੈ ਕਿ ਚੰਗਾ ਲੱਗੇਗਾ ਜੀ। ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਸਬਸਕ੍ਰਾਈਬ ਕਰ ਲਓ। ਚੈਨਲ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।